ਗੁੱਡ ਮਾਰਨਿੰਗ ਜੀ, ਕਿਵੇਂ ਹੋ ਸਾਰੇ ਜਾਣੇ? Welcome ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਕਿਵੇਂ ਹੋ ਸਾਰੇ ਜਾਣੇ? ਅੱਜ ਬਹੁਤ ਵਧੀਆ ਮੌਸਮ ਹੈ। ਅੱਜ ਸਵੇਰੇ ਸਵੇਰੇ ਧੁੱਪ ਨਿਕਲ ਗਈ ਹੈ ਤੇ ਠੰਡ ਹੈ ਨਹੀਂ ਗੀ, ਧੁੰਦ ਹੈ ਨਹੀਂ ਗੀ ਬਿਲਕੁਲ ਵੀ। ਤੇ I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਦਾ ਵਲੌਗ ਬਹੁਤ ਜ਼ਿਆਦਾ ਘੈਂਟ ਹੋਣ ਵਾਲਾ ਹੈ ਤੇ ਸਾਰੇ ਜ਼ਰੂਰ ਦੇਖਿਓ। Bye bye. ਕੀ ਕਰ ਰਹੇ ਹੋ?
ਕਿੰਨੂ ਖਾ ਰਹੀ ਆਂ।
ਕਿੰਨੂ ਖਾਂਦੇ ਹੋ ਕਿ?
ਕਿੰਨੂ ਖਾਂਦੀ ਆਂ, ਕਿੰਨੂ।
ਕਿੰਨੂ। ਮੇਰਾ ਤਾਂ ਗਲਾ ਵੀ ਖਰਾਬ ਹੈ, ਮੈਂ ਖਾਵਾਂ ਕਿ ਨਾ?
ਵੇਖ ਲੈ। ਖਾਣਾ ਤਾਂ ਖਾ ਲਾ।
ਮੇਰਾ ਗਲਾ ਦੁਖਦਾ ਵੀ ਬਹੁਤ।
ਠੰਡਾ, ਤੱਤਾ ਨਹੀਂ ਹੋਇਆ।
ਤੱਤਾ ਕਰ ਲੈਣਾ ਸੀ ਪਹਿਲਾਂ ਪੂਰਾ, ਫੇਰ ਖਾਂਦੀ।
ਰੱਖਿਆ ਤਾਂ ਕਦੋਂ ਦਾ ਹੀ ਮੈਂ ਕਿਹਾ ਇੱਥੇ।
ਆ ਜਾਓ ਜੀ, ਤੁਸੀਂ ਕਿੰਨੂ ਖਾਣਾ ਹੈ ਤਾਂ ਸਾਰਿਆਂ ਨੇ ਆ ਜਾਓ ਜੀ, welcome ਤੁਹਾਡਾ। ਕਿੰਨੂ ਖਾ ਲਓ। ਅੱਜ ਕੱਲ੍ਹ ਤਾਂ ਪਿੰਡਾਂ 'ਚ ਤਾਂ ਖੇਤਾਂ 'ਚ ਲੱਗਦੇ ਵਾਧੂ, ਹਨਾ, ਆਪਣੇ ਇੱਥੇ ਨਹੀਂ। ਥੋੜ੍ਹਾ ਜਿਹਾ ਹੋਰ ਗਰਮ ਹੋ ਲੈਣ ਦਿੰਦੇ ਫਿਰ।
ਨਾ ਖਾ ਤੂੰ।
ਅੱਗੇ ਸੰਘ ਨੂੰ ਪਾਣੀ ਚੜ੍ਹ ਗਿਆ ਸੀ ਤੇ ਉਦੋਂ ਕਹਿੰਦੀ ਸੀ, ਹੋ, ਹੋ, ਹੋ। ਆ ਦੇਖੋ ਗਾਇਸ, ਮਾਤਾ ਸਾਡੀ ਕਿੱਥੇ ਚੜ੍ਹੀ। ਕੀ ਦੇਣਾ? ਸੀਮਟ ਵਾਲਾ ਗੱਟਾ? ਉਹ ਫੜਾ ਦਾਂ ਕਿ?
ਉਹ ਇੱਥੇ ਅੜਾ ਦਿੰਨੀ ਆ ਮੋਰੇ ਜਿਹੇ ਚ।
ਆ ਦੇਖੋ, ਇੱਕ ਕੇ ਦੋ?
ਦੋਨੇ ਲਿਆ ਚੱਲ।
ਅੱਛਾ। ਕਿੱਧਰੋਂ ਦੀ ਫੜਾਵਾਂ? ਹਾਂ। ਕਿਵੇਂ ਫੜਾਵਾਂ?
ਚੜ੍ਹਨਾ ਔਖਾ ਹੋ ਜਾਣਾ ਮੈਨੂੰ।
ਇੱਧਰੋਂ ਦੀ ਆ ਜਾਊਗਾ?
ਕੋਈ ਡੰਡਾ ਹੈ ਨਹੀਂ? ਹਾਂ। ਡੰਡੇ ਚੜ੍ਹਾ ਕੇ ਦੇ ਦੇ, ਕਿੱਦਾਂ ਆ ਜੂ? ਲੈ, ਫੜਾ, ਪੈਰ ਚੜ੍ਹਾ ਮੇਰੇ। ਇੱਕ ਫੜਾ ਪਹਿਲਾਂ, ਇੱਕ ਛੱਡ ਦੇ।
ਆ ਗਿਆ, ਆ ਗਿਆ, ਆ ਗਿਆ।
ਇੱਕ ਦੂਜਾ ਦੇ ਦੇ ਹੁਣ। ਪਰੇ ਕਰ। ਹਾਂ, ਬਸ।
ਲੱਗ ਗਈ ਛੱਤ, ਛੱਤ, ਛੱਤ। ਅੱਜ ਗਾਜਰਾਂ ਬਣਾਉਣੀਆਂ। ਅੱਜ ਬਣਾਉਣੀ ਆ ਬਈ ਗਾਜਰਾਂ ਦੀ ਸਬਜ਼ੀ। ਮੰਮੀ ਚੀਰੀ ਜਾਂਦੇ ਆ ਤੇ ਮੈਂ ਬੈਠੀ ਆਂ ਧੁੱਪੇ। ਖਾ ਲਾਂ ਕਿ ਇੱਕ ਗਾਜਰ?
ਖਾ ਲਾ, ਜੀ ਕਰਦਾ।
ਜਿਵੇਂ ਬਚਪਨ ਚ ਐਂ ਲੈ ਲੈ ਕੇ ਖਾਂਦੇ ਹੁੰਦੇ ਸੀਗੇ, ਹਨਾ?
ਬਚਪਨ ਚ ਤਾਂ ਨਿਆਣੇ ਛੱਡਦੇ ਹੀ ਨਹੀਂ ਸੀ, ਧਰਨ ਜੋਗੀ ਹਾਂ।
ਮਟਰ, ਮੈਂ ਤਾਂ ਮਟਰ ਵੀ ਕੱਢਦੀ ਕੱਢਦੀ, ਹਜੇ ਵੀ ਮਟਰ ਕੱਢਦੀ ਹਾਂ ਨਾ,
ਖਾ
ਤਾਂ ਕੱਢਦੀ ਕੱਢਦੀ ਖਾ ਲੈਂਦੀ।
ਰੀਤ ਵੀ ਐਂ ਕਰਦੀ ਹੈ।
ਮੈਂ ਚਾਲ ਵੀ ਕੱਢ ਲੈਂਦੀ
ਉਹ ਵੀ ਖਾ ਲੈਂਦੀ ਹੈ, ਉਵੇਂ ਕਹੂਗੀ ਗਾਜਰਾਂ ਦੀ ਸਬਜ਼ੀ ਨਹੀਂ ਖਾਣੀ।
ਐਵੇਂ ਖਾਣ ਨੂੰ ਗਾਜਰਾਂ ਸਵਾਦ ਲੱਗਦੀਆਂ।
ਐਵੇਂ ਖਾ ਲਿਆ ਕਰੋ ਲੈ ਕੇ।
ਉਵੇਂ ਨਹੀਂ ਵਧੀਆ ਲੱਗਦਾ।
ਨਾਲੇ ਖੂਨ ਵੱਧਦਾ।
ਮਾਸੀ, ਕੀ ਕਰਦੇ ਹੋ?
ਮੈਂ ਸਬਜ਼ੀ ਬਣਾ ਰਹੀ ਹਾਂ।
ਕਾਹਦੀ?
ਸਬਜ਼ੀ, ਗਾਜਰ ਮਟਰ ਦੀ ਸਬਜ਼ੀ ਬਣਾ ਰਹੀ ਹਾਂ ਮੈਂ, ਤੜਕਾ ਲਾਉਣ ਲੱਗੀ ਹਾਂ ਹੁਣ। ਤੇ ਆਪਣੀ ਰਸੋਈ ਹੈ ਨਹੀਂ, ਇਗਨੋਰ ਕਰਿਓ, ਕਮਰੇ 'ਚ ਹੀ ਗੈਸ ਰੱਖਿਆ ਹੋਇਆ ਹੈ। ਠੀਕ ਹੈ, ਤੁਸੀਂ ਸੋਚੋਗੇ ਨਹੀਂ, ਦੇਖ ਲਓ, ਕਮਰੇ ਦੇ ਵਿੱਚ ਹੀ ਅਸੀਂ ਗੈਸ ਰੱਖਿਆ ਹੋਇਆ ਹੈ। ਰਸੋਈ ਵੀ ਬਣਾਵਾਂਗੇ ਬਹੁਤ ਜਲਦੀ, ਠੀਕ ਹੈ। ਤੇ ਮੰਮੀ ਨੇ ਸਬਜ਼ੀ ਸੁਬਜ਼ੀ ਚੀਰ ਕੇ ਤਿਆਰ ਕਰਤੀ ਸੀ ਤੇ ਮੈਂ ਸੋਚਿਆ ਚਲੋ ਤੜਕਾ ਮੈਂ ਲਾ ਦਿੰਦੀ ਹਾਂ। ਠੀਕ ਹੈ, ਹੋਰ ਤੁਸੀਂ ਸੁਣਾਓ, ਕੀ ਕਰ ਰਹੇ ਹੋ? ਹਾਂਜੀ ਫਰੈਂਡ, ਅੱਜ ਦਾ ਵਲੋਗ ਇੰਨਾ ਹੀ ਇੱਥੇ ਸਮਾਪਤ ਕਰਦੇ ਹਾਂ ਕਿਉਂਕਿ ਜ਼ਿਆਦਾ ਵੱਡਾ ਹੋ ਜਾਊਗਾ। ਤੇ ਮਿਲਦੇ ਹਾਂ ਆਪਾਂ ਇੱਕ ਨੈਕਸਟ ਵਲੋਗ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ।